ਲੋਗਾ ਨੇ ਮੰਡਟ ਬੀਜੇਪੀ ਨੂੰ ਦਿੱਤਾ ਅਸੀਂ ਇਹਨੂੰ ਸਿਰ ਚੁਕਾ ਕੇ ਮੰਨਦੇ ਆਂ ਕਿ ਇਹਨਾਂ ਨੂੰ ਅਸੀਂ ਕਿਸੇ ਹੋਰ ਮਕਸਦ ਨਾਲ ਲੈ ਕੇ ਆਏ ਸੀ ਪਰ ਇਹ ਤਾਂ ਦੂਸਰੀਆਂ ਪਾਰਟੀਆਂ ਨਾਲੋਂ ਵੀ ਅੱਗੇ ਟੱਪ ਗਏ ਤਾਂ ਦੇਖੋ ਗੱਲ ਇਹ ਹੈ ਕਿ ਕਾਂਗਰਸ ਪਾਰਟੀ ਦਾ 100% ਜਿਹੜਾ ਸਾਡਾ ਵੋਟ ਸ਼ੇਅਰ ਹੈ ਕਿਉਂਕਿ ਲਾਸਟ ਟਾਈਮ ਸਾਡਾ ਵੋਟ ਸ਼ੇਅਰ 4% ਸੀਗਾ ਇਸ ਵਾਰੀ ਜਿਹੜਾ ਵੋਟ ਸ਼ੇਅਰ ਹੈ ਉਹ ਮਰਹਲ ਤਕਰੀਬਨ ਤਕਰੀਬਨ 10 ਤੋਂ 12% ਤੱਕ ਪਹੁੰਚ ਜਾਣਾ ਹੈ ਜਿਹੜੀ ਕਿ ਹਜੇ ਤੱਕ ਪੂਰੀ ਗਿਣਤੀ ਨਹੀਂ ਹੋਈ ਹੈ ਅਸੀਂ ਕਿਉਂਕਿ ਸਰਕਾਰ ਚ ਨਹੀਂ ਹੈ ਮਗਰਲੇ 13 14 ਸਾਲਾਂ ਤੋਂ ਸਾਨੂੰ ਤਾਂ ਇਸ ਤਰ੍ਹਾਂ ਨਹੀਂ ਉਮੀਦਾਂ ਸਨ ਕਿ ਸਾਡਾ ਵੋਟ ਸ਼ੇਅਰ ਕਾਫੀ ਇਨਕਰੀਜ਼ ਹੋਊਗਾ ਔਰ 3-4 ਸੀਟਾਂ ਦੀ ਸੰਭਾਵਨਾ ਕਾਂਗਰਸ ਪਾਰਟੀ ਨੂੰ ਸੀਗੀ ਬਟ ਲੋਕਾਂ ਦਾ ਮੰਡੇਟ ਹੈ ਲੋਕਾਂ ਨੇ ਮੰਡੇਟ ਭਾਜਪੀ ਨੂੰ ਦਿੱਤਾ ਹੈ ਅਸੀਂ ਇਹਨੂੰ ਸਿਰ ਚ ਖਾ ਕੇ ਮੰਨਦੇ ਆਂ ਦੂਸਰੀ ਗੱਲ ਮੈਨੂੰ ਲੱਗਦਾ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜਾ ਡਬਲ ਸਟੈਂਡਰਡ ਸੀਗਾ ਉਹ ਪੂਰੇ ਦੇਸ਼ ਭਰ ਦੇ ਵਿੱਚ ਨੰਗਾ ਹੋ ਗਿਆ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਹਾਰ ਜਾਣਾ ਮੈਨੂੰ ਲੱਗਦਾ ਕਿ ਇੱਕ ਬਹੁਤ ਵੱਡੇ ਸੰਕੇਤ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਕਿ ਪੰਜਾਬ ਦੇ ਅੰਦਰ ਚੋਣ ਹੋਣਗੇ ਔਰ ਜਿਸ ਪ੍ਰਕਾਰ ਦੀ ਹਾਰ ਹੋਈ ਹੈ ਦਿੱਗਜ ਨੇਤਾ ਸਾਰੇ ਫਸੇ ਹੋਏ ਐ lettes see ਲੇਕਿਨ ਮੈਨੂੰ ਲੱਗਦਾ ਕਿ ਇਹ ਕਿਤੇ ਨਾ ਕਿਤੇ ਕਿਉਂਕਿ ਤੁਸੀਂ ਜਦੋਂ ਬਦਲਾਅ ਦੀ ਗੱਲ ਕੀਤੀ ਸੀ ਅਨ ਜਦੋਂ ਬਦਲਾਵ ਉਸ ਤਰ੍ਹਾਂ ਤਰੀਕੇ ਨਾਲ ਤੁਸੀਂ ਉਰੇ ਤੇ ਖਰਾ ਨਹੀਂ ਉਤਰੇ ਲੋਕਾਂ ਦੀ ਉਮੀਦਾਂ ਤੇ ਲੋਕਾਂ ਨੇ ਥੋਨੂੰ ਬਦਲਤਾ ਇਹ ਹੀ ਘਟਨਾਕ੍ਰਮ ਸਾਡੇ ਨਾਲ ਹੋਇਆ ਸੀ 2022 ਦੇ ਵਿੱਚ ਜਦੋਂ ਸਾਡੀ ਸਰਕਾਰ ਗਈ ਹੈ ਲੋਕਾਂ ਨੂੰ ਬਹੁਤ ਸਾਰੀਆਂ ਸਰਥੋਂ ਉਮੀਦਾਂ ਸਨ ਅਸੀਂ ਉਹਨਾਂ ਦੇ ਖਰਾ ਨਹੀਂ ਉਤਰੇ ਇੱਕ ਬਦਲਾਵ ਦਾ ਨਾਅਰਾ ਪੰਜਾਬ ਦੇ ਵਿੱਚ ਜਿੱਤਿਆ ਅੱਜ ਜਿਹੜਾ ਉਹ ਬਦਲਾਵ ਦਾ ਨਾਅਰਾ ਸੀ ਹੁਣ ਬਦਹਾਲ ਦਾ ਨਾਅਰਾ ਹੋ ਗਿਆ ਪੰਜਾਬ ਦੇ ਲੋਕ ਵੀ ਦੇਖ ਰਹੇ ਨੇ ਜਿਸ ਤਰ੍ਹਾਂ ਤੁਸੀਂ ਰੋਜ਼ ਕਹਿੰਦੇ ਸਾਡੇ ਨਾਲ ਪੰਜਾਬ ਉੱਥੇ ੱੱਕਾ ਹੋ ਰਿਹਾ ਪੁਲਿਸ ੱੱਕਾ ਕਰ ਰਹੀ ਹੈ ਦਿੱਲੀ ਪੁਲਿਸ ਤੁਸੀਂ ਪੰਜਾਬ 'ਚ ੱੱਕਾ ਕੀਤਾ ਤੁਸੀਂ ਕਹਿੰਦੇ ਹੋ ਚੰਡੀਗੜ੍ਹ ਦੇ ਮੇਅਰ ਵਾਲੀ ਸਾਡੇ ਨਾਲ ਗੜਬੜ ਹੋ ਗਈ ੱੱਕਾ ਕੀਤਾ ਭਾਜਪੀ ਨੇ ਤੁਸੀਂ ਅੰਮ੍ਰਿਤਸਰ ਤੇ ਫਗਵਾੜੇ 'ਚੋ ਹੀ ਕੰਮ ਕੀਤਾ ਜਦੋਂ ਇਸ ਤਰ੍ਹਾਂ ਦੀ ਤੁਹਾਡੀ ਗੱਲਬਾਤ ਬਣ ਜੇ ਹਾਲਾਤ ਬਣ ਜਾਣ ਲੋਕਾਂ ਦੇ ਮਨ ਦੇ ਵਿੱਚ ਗੱਲ ਹੋ ਜਾਏ ਕਿ ਇਹਨਾਂ ਨੂੰ ਅਸੀਂ ਕਿਸੇ ਹੋਰ ਮਕਸਦ ਨਾਲ ਲੈ ਕੇ ਆਏ ਸੀ ਪਰ ਇਹ ਤਾਂ ਦੂਸਰੀਆਂ ਪਾਰਟੀਆਂ ਨਾਲੋਂ ਵੀ ਅੱਗੇ ਟੱਪ ਗਏ ਸੋ ਫਿਰ ਉਹ ਲੋਕਾਂ ਨੇ ਜਿਹੜਾ ਗੁੱਸਾ ਉਹ ਦਿੱਲੀ ਦੇ ਵਿੱਚ ਕੱਢਿਆ ਸੋ ਮੈਨੂੰ ਲੱਗਦਾ ਹੈ ਕਿ ਇੱਕ ਤਾਂ ਝੂਠ ਦੀ ਰਾਜਨੀਤੀ ਨਹੀਂ ਕਰਨੀ ਕਿਸੇ ਵੀ ਵਿਅਕਤੀ ਨੂੰ ਕਿਸੇ ਵੀ ਪਾਰਟੀ ਨੂੰ ਉਹ ਬਾਤਾਂ ਲੰਮਾ ਚੇਰ ਚੱਲੇਗਾ ਨਹੀਂ ਜਿਹੜਾ ਝੂਠ ਦੀ ਰਾਜਨੀਤੀ ਕਰੇਗਾ ਝੂਠੇ ਝੂਠੇ ਵਾਦੇ ਨਹੀਂ ਕਰਨੇ ਚਾਹੀਦੇ ਲੋਕਾਂ ਦੇ ਨਾਲ ਬੇਫਜ਼ੂਲ ਗੱਲ ਉਹ ਨਹੀਂ ਕਰੋ ਜਿਨੀ ਤੁਸੀਂ ਨਭਾ ਸਕੋ ਸੋ ਬੇਸ਼ੱਕ ਤੁਸੀਂ ਹਾਰਜੋ ਲੇਕਿਨ ਲੋਕ ਤੁਹਾਨੂੰ ਇਹ ਕਹਿੰਦੇ ਕਿ ਇਹ ਸੱਚੇ ਲੀਡਰ ਹੈ ਔਰ ਸਹੀ ਗੱਲ ਕਰ ਰਿਹਾ ਜਦੋਂ ਤੁਸੀਂ ਝੂਠ ਤੂਫਾਨ ਬੋਲੋਗੇ ਗੱਪ ਮਾਰੋਗੇ ਇਸ ਤਰ੍ਹਾਂ ਦੀਆਂ ਗੱਲਾਂ ਕਰੋਗੇ ਥੋੜੀ ਕਹਿਣੀ ਤੇ ਕਥਨੀ 'ਚ ਫਰਕ ਹੋਊਗਾ ਤੁਸੀਂ ਆਮ ਸਧਾਰਨ ਦੀ ਗੱਲ ਕਰੋਗੇ ਉਹ ਹੋਊਗਾ ਥੋੜਾ ਕੰਮ ਰਜਵਾੜੇਸ਼ਾਈ ਸੋ ਉਹ ਹਾਰ ਹੋਈ ਹੈ ਔਰ ਇਸ ਕੱਲ ਦਾ ਜੋ ਮੰਡੇਟ ਲੋਕਾਂ ਨੇ ਦਿੱਤਾ ਹੈ ਅਸੀਂ ਉਹ ਕਬੂਲਦੇ ਹਾਂ ਅਮਰੀਕਾ ਨੂੰ ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਕਿ ਉਹਨਾਂ ਨੇ ਦੋਸਤੋਂ 5 ਤੋਂ 10 ਦੇ ਵਿੱਚ ਕਾਰ ਜਿਹੜੇ ਭਾਰਤੀਆ ਰਿਪੋਰਟ ਕਰਕੇ ਇੰਡੀਆ ਭੇਜਿਆ ਖਾਸ ਕਰਕੇ ਜਹਾਜ਼ ਨੂੰ ਪੰਜਾਬ ਦੇ ਵਿੱਚ ਉਤਾਰਿਆ ਦੇਖੋ ਰਿਪੋਰਟ ਕਰਨ ਤੇ ਕਿਸੇ ਨੂੰ ਕੋਈ ਇਤਰਾਜ਼ ਘੱਟ ਸੀਗਾ ਕਿਉਂਕਿ ਬਹੁਤ ਵੱਡੀ ਰਿਪੋਰਟ ਹੁੰਦੇ ਰਹਿੰਦੇ ਨੇ ਨੌਜਵਾਨ ਸਾਥੀ ਜਿਹੜੇ ਚਾਹਦੇ ਨੇ ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹ ਰਾਂ ਕਿ ਗਲਤ ਤਰੀਕੇ ਦੇ ਨਾਲ ਸਾਨੂੰ ਬਾਹਰਲੇ ਮੁਲਕਾਂ 'ਚ ਜਾਣਾ ਹੀ ਨਹੀਂ ਚਾਹੀਦਾ ਅਸੀਂ ਲੀਗਲ ਤਰੀਕੇ ਨਾਲ ਜਾਏਗੇ ਤੂੰ ਉਸਲੀ ਗੱਲ ਜਿਸ ਪ੍ਰਕਾਰ 트ੰਪ ਸਾਬ ਨੇ ਆਪਣਾ ਆਰਮੀ ਦਾ ਜਹਾਜ਼ ਇਹ ਸਾਡੇ ਲਈ ਚੰਗੇ ਸੰਕੇਤ ਨਹੀਂ ਹੈ ਉਹ ਕਿਤੇ ਨਾ ਕਿਤੇ ਇਹ ਲੱਗਦਾ ਹੈ ਕਿ ਅਮਰੀਕਾ ਵਰਲਡ ਪਾਵਰ ਹੈ ਤੇ ਮੈਂ ਦੇਖੋ ਅਮਰੀਕਨ ਫੌਜ ਦਾ ਜਹਾਜ਼ ਅਸੀਂ ਹਿੰਦੁਸਤਾਨ ਦੀ ਸਰ ਜ਼ਮੀਨ ਤੇ ਲਾਂਡ ਕਰਾਤਾ ਯਾਨੀ ਕਿ ਉਤਾਰਤਾ ਔਰ ਉੱਥੇ ਵੀ ਨਹੀਂ ਉਤਾਰਿਆ ਅਮ੍ਰਿਤਸਰ ਜਾਣ ਕੇ ਉਤਾਰਿਆ ਇਹ ਦੱਸਣ ਵਾਸਤੇ ਪੰਜਾਬੀਆਂ ਨੂੰ ਦੱਸਣ ਵਾਸਤੇ ਜਿਹੜੇ ਪੰਜਾਬੀ ਅਮਰੀਕਾ ਚ ਬੈਠੇ ਆ ਜਾਂ ਹਿੰਦੁਸਤਾਨ ਚ ਬੈਠੇ ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹ ਹਿਊਮਨ ਰਾਈਟਸ ਦੀ ਔਰ ਭਾਰਤ ਦੀ ਇਸ ਕਲਚਰ ਹਿੱਠੀ ਹੋਈ ਹੈ ਕਿਉਂਕਿ ਕੋਲੰਬੀਆ ਵਰਗੇ ਦੇਸ਼ ਨੇ ਇਹ ਕਹਤਾ ਕਿ ਤੁਸੀਂ ਰਿਪੋਰਟ ਜਿਹੜੇ ਲੋਕ ਕਰਨੇ ਆ ਸਾਡਾ ਜਹਾਜ਼ ਜਾਏਗਾ ਐਡਾ ਕੁਲਕ ਹੈ ਅਸੀਂ ਉਹਨਾਂ ਨੂੰ ਲੈ ਕੇ ਆਵਾਂਗੇ ਆਪਦੇ ਦੇਸ਼ ਦੇ ਲੋਕਾਂ ਨੂੰ ਫਿਰ ਭਾਰਤ ਤਾਂ ਬਹੁਤ ਵੱਡਾ ਮੁਲਕ ਹੈ ਸਾਨੂੰ ਆਪਣਾ ਜਹਾਜ਼ ਭੇਜਣਾ ਚਾਹੀਦਾ ਸੀ ਔਰ ਨਹੀਂ ਜਹਾਜ਼ ਭੇਜਣਾ ਸੀ ਦਾ ਕਮਰਸ਼ੀਅਲ ਫਲਾਈਟ ਤੇ ਰਿਪੋਰਟ ਕਰਨ ਵਾਲੇ ਲੋਕਾਂ ਨੂੰ ਕਿਉਂਕਿ ਉਹਨਾਂ ਦਾ ਅਧਿਕਾਰ ਹੈ ਅਮਰੀਕਾ ਦਾ ਪੂਰੀ ਚਤੜੀਆਂ ਅਸੀਂ ਦਖਲ ਦੇ ਸਕਦੇ ਅਸੀਂ ਤਾਂ ਕਹਿੰਦੇ ਸੀ ਨਾ ਹੋਵੇ ਨਾ ਭੇਜਿਆ ਜਾਵੇ ਪਰ ਉਹ ਕਮਰਸ਼ੀਅਲ ਫਲਾਈਟ ਤੇ ਲੋਕ ਆਉਂਦੇ ਔਰ ਜਿਸ ਪ੍ਰਕਾਰ ਉਹਨੂੰ ਲਿਆਂਦਾ ਗਿਆ ਬੇੜੀਆਂ ਪਾ ਕੇ ਹੱਥ ਉਹਨਾਂ ਦੇ ਉਹਨਾਂ ਦੇ ਹੱਥ ਖੜੀ ਲਾ ਕੇ ਇਹ ਜਾਨ ਬੁੱਝ ਕੇ ਸਾਨੂੰ ਉਹਨਾਂ ਨੇ 트럼ਪ ਸਾਹਿਬ ਨੇ ਦਿਖਾਇਆ ਕਿ ਹਿੰਦੁਸਤਾਨੀਓਂ ਕੀ ਇਹ ਔਕਾਤ ਹੈ। ਉਹ ਮੈਨੂੰ ਲੱਗਦਾ ਹੈ ਕਿ ਇਹ ਐਕਸਟਰਨਲ ਫੇਅਰ ਮਿਨਿਸਟਰ ਨੂੰ ਮਾਫੀ ਮੰਗਣੀ ਚਾਹੀਦੀ ਸੀ। ਰਾਦਰ ਦੈਨ ਐਕਸਟਰਨਲ ਫੇਅਰ ਮਿਨਿਸਟਰ ਤਾਂ ਇਹ ਗ੍ਰਾਉਂਡ ਲੱਗਦਾ ਹੈ ਪਹਿਲਾਂ ਵੀ ਰਿਪੋਰਟ ਹੁੰਦੇ ਰਹੇ। ਔਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ 트럼ਪ ਨਾਲ ਗੱਲ ਕਰਨੀ ਚਾਹੀਦੀ ਔਰ ਜਿਹੜਾ ਉਹਨਾਂ ਨੇ ਨਿਯੋਤਾ ਦਿੱਤਾ ਹੈ ਉਰੇ ਤੇ ਨਹੀਂ ਜਾਣਾ ਚਾਹੀਦਾ। ਸੋ ਦੈਟ ਕਿਤੇ ਨਾ ਕਿਤੇ ਗੁੱਸਾ ਜ਼ਾਹਿਰ ਕਰਨਾ ਚਾਹੀਦਾ ਕਿ ਇਹ ਤੁਸੀਂ ਨਹੀਂ ਕਰਨਾ ਸੀ ਜੋ ਤੁਸੀਂ ਕੀਤਾ। 12 ਤਰੀਕ ਨੂੰ ਮੋਰੀ ਬੋਰਡ ਦੇ ਕਸਨਦੀ ਮਹਾਪ੍ਰਧਾਨ ਉਨ ਚੰਗੀ ਗੱਲ ਹੈ ਜੀ ਮੈਂ ਤਾਂ ਇਹ ਸਮਝਦਾ ਕਿ ਮਹਾ ਪੰਚਾਇਤ ਕੋ ਚੰਗਾ ਫੈਸਲਾ ਲਏਗੀ ਜੋ ਵੀ ਲਏਗੀ ਮੈਨੂੰ ਲੱਗਦਾ ਉਹ ਪੰਜਾਬ ਦੇ ਕਿਸਾਨ ਦੇ ਹੱਕ ਵਿੱਚ ਹੋਏਗਾ ਲੇਕਿਨ ਕਿਸਾਨ ਬਹੁਤ ਦੁਖੀ ਹੈ ਇਸ ਚੀਜ਼ ਕੋਈ ਦੌਰ ਨਹੀਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਆਪਣੇ ਭਾਸ਼ਣ ਚ ਕਿਹਾ ਇਸ ਵਾਰ ਜਿਹੜਾ ਰਾਸ਼ਟਰਪਤੀ ਦਾ ਬਾਸ਼ ਐਡਰੈਸ ਸੀਗਾ ਉਦੋਂ ਬਾਅਦ ਉਹ ਜਿਹਨਾਂ ਨੇ ਧੰਨਵਾਦ ਪ੍ਰਸਤਾਵ ਰੱਖਿਆ ਉਹਨਾਂ ਨੇ ਕਿਹਾ ਕਿ 30000 ਰੁਪਏ ਆਮਦਨ ਵਧ ਗਈ ਹੈ ਇੱਕ ਕਿਸਾਨ ਦੀ ਪ੍ਰਤੀ ਏਕੜ ਉਹਨਾਂ ਨੇ ਇਹ ਵੀ ਕਿਹਾ ਜਿਹੜੇ ਸੋਚਾਲਿਆ ਬਣਾਇਆ ਉਹਦੀ 40000 ਰੁਪਏ ਸਾਲ ਦੀ ਆਮਦਨ ਬਣ ਗਈ ਉਹ ਸਮਝ ਨਹੀਂ ਆ ਕਿਸੇ ਨੂੰ ਉਹਨਾਂ ਨੇ ਇਹ ਵੀ ਕਿਹਾ ਕਿ ਹਰ ਘਰ ਜਲ 40000 ਰੁਪਿਆ ਉਸ ਪਰਿਵਾਰ ਦੀ ਆਮਦਨ ਬਈ ਰੱਬ ਹੀ ਜਾਣਦਾ ਜਿਵੇਂ ਡੀਮੋਨਟਾਈਜੇਸ਼ਨ ਕਹਿੰਦੇ ਸੀ ਕਿ ਸਭ ਦਾ ਸਾਥ ਸਭ ਦਾ ਵਿਕਾਸ اور ਹਰ ਵਿਅਕਤੀ ਇਕੁਐਲਟੀ ਹੋ ਜਾਏਗੀ ਸਭ ਇਕੋ ਜਿਹੇ ਹੋ ਜਾਣਗੇ ਅਮੀਰ ਗਰੀਬ ਤੇ ਡੀਮੋਨਟਾਈਜੇਸ਼ਨ ਨੋਟ ਬੰਦੀ ਵੇਲੇ ਜੋ ਹੋਇਆ ਆਦੇਸ਼ ਦੇ ਹਾਲਾਤ ਹੋਏ ਤੁਹਾਨੂੰ ਪਤਾ ਹੈ 2 ਲੱਖ ਕਰੋੜ ਦਾ ਨੁਕਸਾਨ ਹੋਇਆ ਕੱਲੀ ਡੀਮੋਨਟਾਈਜੇਸ਼ਨ ਦੇ ਨੋਟ ਬੰਦੀ ਤੇ ਅੱਜ ਦੇਸ਼ ਦੇ ਹਾਲਾਤ ਕੀ ਹੈ ਅੱਜ ਦੇਸ਼ ਦੇ ਆਮ ਬੰਦੇ ਮੀਡਲ ਕਲਾਸ ਬੰਦੇ ਮਜ਼ਦੂਰ ਬੰਦੇ ਕਿਵੇਂ ਆਪਦਾ ਗੁਜ਼ਾਰਾ ਕਰ ਰਹੇ ਦੇਸ਼ ਦੇ ਲੋਕ ਨੂੰ ਪਤਾ ਹੈ